ਸੱਚਾ ਚੰਦ ਮਲਤਾਨੀ ਘੇਰ ਪਾਸੋਂ ਡਿਸਟ੍ਰਿਕਟ ਚਾਈਲਡ ਵੈਲਫੇਅਰ ਕਮੇਟੀ ਕੋਲ ਗਿਆ ਕਿਉਂਕਿ ਸਰਕਾਰ ਦੇ ਬੇਪਨੂਰ ਕਦਮ ਨਹੀਂ ਬਣੇ ਜਿਹੜੇ ਸੌਦੇ ਪੈਜ ਸਦੇ ਕਿਉਂਕਿ ਸਾਡੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਜੋ ਜੋ ਥਿਉਰੀ ਇਹ ਸਾਧਾ ਗੰਨ ਜਗ੍ਹਾ ਇਹ ਹਰ ਮਹੀਨੇ ਰੇਡ ਕਰਦਾ ਬੜਿਆ ਬੈਂਕਿੰਗ ਵਾਲੇ ਕੇਸ ਜਿਹੜੇ ਮੰਦੇ ਇਹਨਾਂ ਦੇ ਰੇਡ ਕਰਦੇ ਤੇ ਜਿਹੜੇ ਚਾਈਲਡ ਲੇਬਰ ਕਰਾਉਣ ਵਾਲੇ ਇਹ ਕਰ ਦਿੰਦੇ ਔਰ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਖੜੇ ਕਰ ਦਿੰਦਾ ਤੇ ਲੈ ਜਾਂਦਾ ਜਨਤਿਦਾਰ ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸ਼ਕਤੀ ਨਹੀਂ ਕੀਤੀ ਜਾਂਦੀ ਉਹਨਾਂ ਨਾਲ ਪਿਆਰ ਦੇ ਨਾਲ ਜਿਹੜਾ ਮੁਕਤਾਵਾ ਕੀਤਾ ਜਾਂਦਾ ਸਰ ਜੋ ਜੋ ਉਹਨਾਂ ਸੋਪਤਾ ਦੀ ਲੋੜ ਹੋਂ ਸਾਹਬ ਨਾਲ ਉਹ ਵੀ ਦਿੱਤੀ ਜਾਂਦੀ ਉਹਨਾਂ ਨੂੰ ਪਰ ਜਿਹੜੇ ਉਹ ਬੰਦੇ ਲੇਬਰ ਘੌਂਦੇ ਨੇ ਜਾਂ ਬੱਚਿਆਂ ਕੋਲ ਧੀਰ ਘੌਂਦੇ ਨੇ ਉਹਨਾਂ ਦਾ ਤਾਂ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨਾਂ ਨੂੰ ਠੱਲ ਪਾ ਸਰਕਾਰ ਤੋਂ ਮਾਂ ਦੀ ਸਰਕਾਰ ਨੇ ਇਸ ਵਾਰ ਇਹ ਨਿਮਾ ਕੀਤਾ ਹੈ ਕਿ ਇਹ ਵਾਧਾ ਜਿਆਦਾ ਬਰਾਤ ਇਸ ਵਾਰ ਬਰਾਤ ਕਿਸਰਾ ਰੁਕਿਆ ਦਾ ਸੀ ਕਿ ਕੋਈ ਲੋਕੀ ਜਿਹੜੇ ਬੱਚੇ ਜਿਹੜੇ ਮੰਗਾਲਦੇ ਨੇ ਜਿੰਨਾ ਤੋਂ ਉਹ ਬੱਚਿਆਂ ਨੂੰ ਜਾਂ ਉਹਨਾਂ ਤੋਂ ਕੋਈ ਲੇਬਰ ਚਾਈਲਡ ਲੇਬਰ ਕਰਾਉਂਦੇ ਨੇ ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਸੀਗੇ ਜਿਹੜੇ ਬਣੇ ਨੇ ਗਏ ਕਿ ਉਹਨਾਂ ਕੋਲੋਂ ਕੰਮ ਕਰਾਉਂਦੇ ਕਈ ਬੱਚੇ ਮੰਗਦੇ ਨੇ ਨਾਲ ਕਹਿੰਦੇ ਸਾਡੇ ਬੱਚੇ ਦੀ ਮਰ ਆ ਜਾਂਦੇ ਨੇ ਕਹਿੰਦੇ ਹੁਣ ਸਾਡੇ ਸਮਾਜ ਵਿੱਚ ਹਰ ਸਾਲ ਕਿੰਨੇ ਬੱਚੇ ਗਵਾਜ ਜਾਂਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ ਸਰਕਾਰ ਦੇ ਵੀ ਲੱਭੜਾ ਜਾਂਦੀ ਹੈ ਤੋਂ ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਬੱਚੇ ਇਹੋ ਜਿਹੇ ਲੱਭਦੇ ਨੇ ਉਹਨਾਂ ਦਾ ਡੀਐਨਏ ਟੈਸਟ ਵੀ ਕਰਾਇਆ ਜਾਵੇ ਕਿ ਇਹੋ ਬੱਚੇ ਉਹਨਾਂ ਦੇ ਹੈਗੇ ਕਿ ਨਹੀਂ ਹੈਗੇ ਜੇ ਇਹਦੇ ਬੱਚੇ ਉਹਨਾਂ ਦੇ ਨੇ ਤੇ ਫਿਰ ਸਰਕਾਰ ਉਹਨਾਂ ਨੂੰ ਥੋੜੀ ਵਾਰਨ ਦੇ ਕੇ ਛੱਡ ਵੀ ਸਕਦੀ ਹੈ ਇੱਕ ਵਾਰ ਪਰ ਜੇ ਦੁਬਾਰਾ ਉਹ ਖੜੇ ਗਏ ਤੇ ਫਿਰ ਉਹਨਾਂ ਦੇ ਅਫਾਇਰ ਕੀਤੇ ਜਾਣਗੇ ਪਰ ਜਿਹੜੇ ਬੱਚਿਆਂ ਦੇ ਡੀਐਨਏ ਟੈਸਟ ਨਾ ਹੋਏ ਉਹਨਾਂ ਦੇ ਸਰਕਾਰੋਂ ਫੇਰ ਖਲਾਫ ਕਰਦੇ ਨਹੀਂ ਦਿੱਤੇ। ਜੇ ਤੁਸੀਂ ਜਿਹੜੇ ਬੱਚੇ ਕਿਸੇ ਤੇ ਲੈ ਕੇ ਗਏ। ਤੋਂ ਉਹਨਾਂ ਦੇ ਖਲਾਫ ਫੇਰ ਸਕਦੇ ਹੋ। ਇਹ ਬੱਚੇ ਤੇ ਜਿਹਨੂੰ ਫੇਰ ਜਿਹਨਾਂ ਨੂੰ ਜਿਹੜਾ ਫੜ ਕੇ ਉਹ ਸਾਡੇ ਕੋਲ ਲੈ ਕੇ ਆਣਾ ਇਹਨਾਂ ਨੇ। ਫੇਰ ਉਹ ਜਿੰਨੇ ਡੀਐਨਏ ਟੈਸਟ ਦੀ ਜਿੰਨੇ ਚ ਰਿਪੋਰਟ ਨਹੀਂ ਹੁੰਦੀ। ਹਾਂਜੀ। ਉਹਨਾਂ ਦੇ ਕਿ ਉਹ ਬੱਚੇ ਜਿਹੜੇ ਸਾਡੇ ਜਿਹੜੇ ਹੋਮ ਬਣੇ ਨੇ ਸਰਕਾਰੀ ਉਹਨਾਂ ਚ ਰਹਿਣ। ਜਿਹੜੀਆਂ ਲੜਕੀਆਂ ਦਾ ਵੱਖਰਾ ਤੇ ਬੱਚਿਆਂ ਦਾ ਵਾਇਦਾ ਵੱਖਰਾ ਹੁੰਦਾ ਉਹਦੇ ਰਹਿਣਗੇ। ਪਰ ਜੇ ਡੀਐਨਏ ਦੀ ਰਿਪੋਰਟ ਆ ਗਈ ਦੇ ਉਹ ਮੇਲ ਨਹੀਂ ਖਾਂਦਾ ਇਹਨਾਂ ਦਾ ਕਿ ਉਹ ਬੱਚੇ ਉਹਨਾਂ ਤੇ ਕਿਹਾਗੇ ਫਿਰ ਉਹਨਾਂ ਦੇ ਜਿਹੜੇ ਮਾਪੇ ਨੇ ਉਹਨਾਂ ਦੇ ਖਿਲਾਫ ਦੇ ਜਿਨ੍ਹਾਂ ਨੇ ਜਾਲੀ ਬਣ ਕੇ ਕਰਦੇ ਸਾਡੇ ਬੱਚੇ ਤੋਂ ਉਹਨਾਂ ਦੇ ਖਿਲਾਫ ਦੇੜੀ ਹੋ ਤਾਂ ਐਫ ਆਈ ਆਰ ਦਸਕੀ ਕਿਹਾ ਹੈ। ਇਹੇ ਬੱਚੇ ਨੇ ਫਿਰ ਉਹ ਬੱਚੇ ਸਰਕਾਰੀ ਤੌਰ ਤੇ ਜਿਹੜਾ ਉਹਨਾਂ ਨੂੰ ਚੰਦ ਹੋਣ ਚ ਰੱਖਿਆ ਜਾਏਗਾ ਤੇ ਉਹਨਾਂ ਦੀ ਸ਼ਾਂਤ ਨਾਲ ਭਾਰਤੀ ਜਿੰਮੇਵਾਰੀ ਜਿਹੜੀ ਸਰਕਾਰ ਦੀ ਹੈ। ਪਰ ਇਹ ਨੀਂਦ ਜਰੀ ਹੈ ਜਰੀ ਦੇ ਵਿਚਾਰੀ। ਔਰ ਇਹਨੂੰ ਉਹ ਪੂਰੀ ਮੇਜ਼ ਹੈ। ਤੇ ਜੇ ਸਖਤੀ ਨਾਲ ਸਾਰਾ ਕੀਤਾ ਜਾਏਗਾ ਉਹਦੇ ਨਾਲ ਇਥੇ ਜਿਹੜੇ ਬੱਚੇ ਮੰਦਨ ਵਾਲਾ ਉਹ ਕੰਮ ਹੀ ਕਰਨਾ ਹੈ। ਔਰ ਸਰਕਾਰ ਦੀ ਇਹ ਬਹੁਤ ਵੱਡੀ ਕਦਮ ਹੈ। ਕਿਉਂਕਿ ਕਈ ਵਾਰੀ ਇਹ ਬੱਚੇ ਸਾਡੇ ਕੋਲ ਜੇ ਰਾਤੇ ਸੀ ਨਾ ਤੁਹਾਨੂੰ ਪਤਾ ਨਹੀਂ ਲੱਗਦਾ ਕੀ ਕੀਤਾ ਜਾਏਗਾ। ਪਰ ਸਰਕਾਰ ਨੇ ਜਿਹੜਾ ਇਹ ਕਦਮ ਲਿਆ ਹੈ ਨਾ ਡੀਐਨਏ ਟੈਸਟ ਵਾਲਾ ਇਹ ਬਹੁਤ ਵਧੀਆ ਹੈ। ਔਰ ਉਹਦੇ ਨਾਲ ਮਰਖਲ ਕਾਫੀ ਡਰ ਪਏਗਾ। ਕਿਉਂਕਿ ਜਨਰਲ ਜਿਹੜੇ ਮੰਗਾਂਦੇ ਨੇ ਜੇ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਹੈ ਕਿ ਸਾਡੇ ਬੱਚੇ ਕਿ ਨਹੀਂ ਹੈ। ਤੇ ਦਾਦੇ ਸਾਡਾ ਦਿਨ ਛੱਡ ਕੇ ਦੌੜ ਜਾਣਗੇ। ਤੇ ਜਾਂ ਫਿਰ ਇਸ ਪੇਟ ਚਾ ਕੇ ਤਾਂ ਉਹਨਾਂ ਦੇ ਬੱਚੇ ਦੱਸ ਕੀ। ਜੋ ਪ੍ਰੋਜੈਕਟ ਜੀਵਨ ਜੋਤ ਦੇ ਅੰਦਰ ਆਪਾਂ ਬਦਾਸਪੁਰ ਸਿੱਧੀ ਤੇ ਦਿਨਾਲਾ ਘਰ ਵਿੱਚ ਰੇਡ ਕੀਤੀ ਸੀ ਉੱਥੋਂ ਆਪਾਂ ਭੀਗ ਮੰਗਦੇ ਜਿਹੜੇ ਬੱਚੇ ਆ ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ ਨਾਲੇ ਪਲੱਸ ਆਪਾਂ ਬੇਲਕੁਰੀ ਵਿੱਚ ਦੇ ਦੋ ਬੱਚੇ ਫੜੇ ਸੀ ਜਿਹੜੇ ਬੇਲਕੁਰੀ ਵਾਲੇ ਬੱਚੇ ਸੀ ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ ਉਹਨਾਂ ਨੂੰ ਦੱਸਿਆ ਕਿ ਆਪਾਂ ਆਪਣੇ ਨਾਲ ਠੇਕੇਦਾਰ ਨਾਲ ਰਹਿਣੇ ਆ ਆਪਾਂ ਟੋਟਲ 8 ਜਾਣੇ ਆ ਤੇ ਅੱਠ ਜਾਣੇ ਠੇਕੇਦਾਰਾਂ ਨਾਲ ਹੀ ਰਹਿ ਰਹੇ ਆ ਉਹਨਾਂ ਨੇ ਠੇਕੇਦਾਰ ਨੂੰ ਆਪਾਂ ਬੁਲਾ ਲਿਆ ਤੇ ਠੇਕੇਦਾਰ ਵੀ ਆਗੇ ਨਹੀਂ ਬੱਚੇ ਵੀ ਸਾਡੇ ਕੋਲ ਨਹੀਂ ਆਪਾਂ ਇਹਨਾਂ ਸਾਰਿਆਂ ਨੂੰ ਸਿਡਬੀਸੀ ਅੱਤੇ ਪ੍ਰੋਡਿਊਸ ਕਰਨ ਲੱਗੇ ਆ ਤਾਂ ਡੀਸੀ ਸਾਹਿਬ ਦੇ ਦਿਸ਼ਨ ਨਿਰਦੇਸ਼ ਅਨੁਸਾਰ ਜੀ ਸਾਹਿਬ ਨੇ ਐਸਐਚਓ ਸਿਟੀ ਉਹਨਾਂ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਜਾਏ ਤਾਂ ਉਹਨਾਂ ਨੇ ਡੀਸੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਆਪਾਂ ਯਰ ਕੰਡਕਟ ਕਰੋ ਤਾਂ ਸਰ ਇਹਨਾਂ ਨੂੰ ਅਗੋਂ ਸਿਡਬੀਸੀ ਜਿਸ ਤਰ੍ਹਾਂ ਦੇਸ਼ ਦੇਗੀ ਫੰਡਾਂ ਨੂੰ ਦੱਕੀ ਤਾਂ ਹੈ। ਹਾਲ ਸਾਰੀ ਸਾਡੇ ਕਰ ਰਹੀ ਦੀ ਸਾਹਮਣਾ ਮੀਟਿੰਗਾਂ ਟੀਮਾਂ ਬਣਾਈਆਂ ਜਾਣਗੀਆਂ ਤੇ ਕੰਟੀਨਿਊ ਇਹਨਾਂ ਦਾ ਕੰਮ ਹੋਏਗਾ। ਲਗਾਤਾਰ ਰੇਡਸ ਲਗੀਆਂ ਸਰ ਕੱਲ ਟੀਮਾਂ ਬਣਾਣਗੇ ਟੀਮਾਂ ਲਗਾਤਾਰ ਰੇਡ ਕਰਨਗੀਆਂ।